ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਵੇਖਿਆ ਹੀ ਕਿ ਕਿਸ ਤਰ੍ਹਾਂ ਸਿੱਖ ਵਿਰੋਧੀ ਏਜੰਸੀਆਂ ਵੱਲੋਂ ਸਿੱਖ ਲੀਡਰਸ਼ਿਪ ਨੂੰ ਜਾਂ ਇੱਕ ਉਸ ਸਿੱਖ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਜਿਸ ਸਿੱਖ ਨੇ ਜਿੱਥੇ ਕੌਮ ਦੀ, ਸਮਾਜ ਦੀ, Punjab ਦੀ ਸੇਵਾ ਕੀਤੀ ਹੈ ਅਤੇ Sri Akal Takhat Sahib ਪ੍ਰਤੀ ਸਮਰਪਣ ਭਾਵਨਾਵਾਂ ਦਿਖਾ ਕੇ Sri Akal Takhat Sahib ਨੂੰ ਦੁਨੀਆ ਨੂੰ ਸਰਵਉੱਚ ਤਖਤ ਸਨਮਾਨ ਦਾ ਸਨਮਾਨ ਦਿੱਤਾ। ਪਰ ਅਸੀਂ ਉਸ ਦਿਨ ਤੋਂ ਹੀ ਕਹਿ ਰਹੇ ਹਾਂ ਕਿ ਇਹ ਏਜੰਸੀਆਂ ਨੂੰ ਹਾਜ਼ਮ ਨਹੀਂ ਹੋ ਰਿਹਾ ਕਿ ਸਿੱਖ ਦੀ ਇਹ ਸਮਰਪਣ ਭਾਵਨਾ ਦੇਖ ਕੇ ਏਜੰਸੀਆਂ ਖਿਝੀਆਂ ਨੇ, ਚਿੜੀਆਂ ਨੇ। ਪਹਿਲਾਂ ਵੀ ਅਸੀਂ ਵੀਡੀਓ ਰਾਹੀਂ ਕਿਹਾਗਾ ਕਿ ਹੁਣ ਏਜੰਸੀਆਂ ਦਾ ਪੂਰਾ ਜ਼ੋਰ ਸਰਦਾਰ Sukhbir Singh Badal ਨੂੰ ਖਤਮ ਕਰਨ ਵੱਲ ਲੱਗਿਆ ਹੋਇਆਗਾ, ਪਰ ਇਸ ਹੱਦ ਤੱਕ ਏਜੰਸੀਆਂ ਪਹੁੰਚ ਜਾਣਗੀਆਂ ਸਟੇਟ ਦੀਆਂ, ਅਸੀਂ ਸੋਚਿਆ ਨਹੀਂ ਸੀ। ਕੱਲ ਵੀ ਇਹ ਸ਼ਖਸ ਉੱਥੇ ਸਰਦਾਰ Sukhbir Singh Badal ਜਦੋਂ ਸੇਵਾ ਨਿਭਾ ਰਿਹਾ ਸੀ, ਨੌ ਵੱਜ ਕੇ ਉੱਥੇ ਪਹੁੰਚ ਗਏ ਸੀ ਤੇ ਨੌ ਵੱਜ ਕੇ ਦਸ ਮਿੰਟ ਤੇ ਇਹ ਸ਼ਖਸ ਉੱਥੇ ਆ ਗਿਆ ਸੀ। ਅਸੀਂ ਵਾਰ-ਵਾਰ ਸਿਕਿਉਰਿਟੀ ਨੂੰ, ਏਜੰਸੀਆਂ ਨੂੰ ਕਹਿ ਰਹੇ ਸੀ ਕਿ ਇਹ ਇਨਸਾਨ ਵਾਰ-ਵਾਰ ਇੱਥੇ ਗੇੜੇ ਖਾ ਰਿਹਾ, ਵਾਰ-ਵਾਰ, ਜੋ ਨਾ ਪਾਰਟੀ ਦਾ ਹੈ, ਨਾ ਇੱਕ ਸ਼ਰਧਾਲੂ ਹੈ, ਨਾ ਸਿਕਿਉਰਿਟੀ 'ਚ ਕੋਈ ਰੀਜਨ ਹੈ, ਨਾ ਸ਼੍ਰੋਮਣੀ ਕਮੇਟੀ ਦਾ ਕੋਈ ਇਹ ਅਧਿਕਾਰੀ ਹੈ, ਸਿਰਫ ਤੇ ਸਿਰਫ ਸ਼ਰਾਰਤੀ ਅਨਸਰ ਹੈ। ਅਸੀਂ ਵਾਰ-ਵਾਰ Punjab ਪੁਲਿਸ ਦੇ ਅਧਿਕਾਰੀਆਂ ਨੂੰ, ਸਾਡੀ ਸਿਕਿਉਰਿਟੀ ਜਾਂ ਅਸੀਂ, ਮੈਂ ਆਪ ਖੁਦ ਸਰਦਾਰ Sukhbir Singh Badal ਦੇ ਕੋਲ ਖੜੇ ਸੀ, ਮੈਂ ਆਪ ਖੁਦ, ਸਾਡੇ ਐਸਪੀ ਸਰਦਾਰ ਰਮਨੀਕ ਸਿੰਘ ਨੇ ਤੇ ਅਸੀਂ ਕਿਹਾ Punjab ਪੁਲਿਸ ਨੂੰ ਵੀ ਇਹ ਬੰਦਾ ਕਿਉਂ ਫਿਰ ਰਿਹਾ ਹੈਗਾ, ਪਰ ਇਸ ਦੀ ਤਲਾਸ਼ੀ ਕਰਨ ਦੀ ਬਜਾਏ, ਡਿਟੇਨ ਕਰਨ ਦੀ ਬਜਾਏ ਇਹਨੂੰ ਅੱਜ ਫੇਰ ਖੁੱਲ੍ਹਾ ਛੁੱਟਿਆ ਛੱਡਿਆ ਗਿਆ, ਜਿਸ ਤੋਂ ਸਟੇਟ ਦੀ ਸਰਕਾਰ ਦੀ, ਪੁਲਿਸ ਦੀ, ਏਜੰਸੀਆਂ ਦੀ ਇਹ ਮਿਲੀ ਭੁਗਤ ਜ਼ਾਹਰ ਹੋਈ ਹੈ। ਤੇ ਜਿਹੜੇ ਬੰਦੇ ਬਾਰੇ ਅਸੀਂ ਕੱਲ ਤੋਂ ਕਹਿ ਰਹੇ ਹਾਂ, ਉਹ ਬੰਦਾ ਅੱਜ ਦੋ ਵਾਰ ਕੋਲ ਦੀ ਕ੍ਰਾਸ ਕਰ ਗਿਆ। ਪਹਿਲਾਂ ਲੰਘ ਗਿਆ ਤੇ ਦੁਬਾਰਾ ਫੇਰ ਕੋਲ ਦੀ ਲੰਘਣ ਲੱਗਿਆ। ਕੋਈ ਪੁਲਿਸ ਅਧਿਕਾਰੀ ਨਾਲ ਨਹੀਂ ਪਹੁੰਚਿਆ, ਉਹਦੇ ਨਾਲ ਤੁਰਿਆ ਤੇ ਨਾਲ ਉਹਨੂੰ ਖੁੱਲੀ ਛੁੱਟ ਦਿੱਤੀ। ਪਰ ਗੁਰੂ ਸਾਹਿਬ ਅੰਗ ਸੰਗ ਹੈ, ਜਿਹਦੇ ਅੰਗ ਸੰਗ ਗੁਰੂ ਹੋਵੇ, ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਏ। ਸੋ ਉਹ ਗੁਰੂ ਨੇ ਕਲਾ ਵਰਤਾਈ। ਉਹ ਦੋ ਅੰਗਰਖਕ ਸਰਦਾਰ Sukhbir Singh Badal ਦੇ ਗੁਰਸਿੱਖ ਜੋ ਸਿਕਿਉਰਿਟੀ ਗਾਰਡ ਹਮੇਸ਼ਾ ਨਾਲ ਹੁੰਦੇ ਆ, ਪਹਿਲਾਂ ਸਰਦਾਰ Prakash Singh Badal ਨਾਲ ਸਨ, ਹੁਣ ਸਰਦਾਰ Sukhbir Singh Badal ਨਾਲ ਹਨ। ਉਹਨਾਂ ਦੀ ਸੂਝ-ਬੂਝ ਸਦਕਾ, ਗੁਰੂ ਸਾਹਿਬ ਦੇ ਅਸ਼ੀਰਵਾਦ ਸਦਕਾ ਇੱਕ ਕੌਮ ਦਾ ਹੀਰਾ ਜਿਸ ਤੇ ਕਾਇਰਾਨਾ ਹਮਲਾ ਕੀਤਾ ਇਹ ਏਜੰਸੀਆਂ ਨੇ, ਇਹ ਸਰਕਾਰਾਂ ਨੇ, ਜਿਹਦੀ ਨਿੰਦਾ ਕੀਤੀ ਜਾਵੇ, ਜਿੰਨੀ ਨਿੰਦਾ ਕੀਤੀ ਜਾਵੇ ਉਨੀ ਥੋੜੀ ਹੈ। ਅੱਜ ਤੋਂ ਸਮੁੱਚੇ ਸਿੱਖ ਕੌਮ, ਸਮੁੱਚੇ ਅਕਾਲੀ ਵਰਕਰ ਇਹ ਤਹੱਈਆ ਕਰ ਲੈਣ ਕਿ ਅਸੀਂ Sukhbir Singh Badal ਦੇ ਨਾਲ ਖੜੇ ਹਾਂ, ਨਾਲ ਖੜਾਂਗੇ। ਏਜੰਸੀਆਂ ਦੀਆਂ ਚਾਲਾਂ ਅਸੀਂ ਕਦੇ ਵੀ ਨਹੀਂ ਚੱਲਣ ਦੇਵਾਂਗੇ, ਜੋ ਘਿਨਾਉਣੀਆਂ ਹਰਕਤਾਂ ਇਸ ਹੱਦ ਤੱਕ ਕਰ ਰਹੀਆਂ। ਅਸੀਂ ਵਾਰ-ਵਾਰ ਕਹਿ ਰਹੇ ਹਾਂ ਕਿ ਪੰਛੀ ਇਕੱਲਾ ਸ਼ਿਕਾਰੀ ਵਾਲੇ ਆ, ਇਹ ਸ਼ਾਸ਼ਾਂ ਹੋ ਰਹੀਆਂ Sukhbir Singh Badal ਦੇ ਨਾਲ। ਪਰ ਹੁਣ ਕੌਮ ਵੇਖੇ, ਗੁਰੂ ਵੇਖ ਰਿਹਾ, ਗੁਰੂ ਵੇਖ ਰਿਹਾ ਹੈ, ਗੁਰੂ ਨੇ ਪੱਤ ਰੱਖੀ ਹੈ ਸਿੱਖ ਦੀ, ਲਾਜ ਰੱਖੀ ਹੈ, ਇੱਜ਼ਤ ਰੱਖੀ ਹੈ ਤੇ ਸਿੱਖਾਂ ਦੀ ਵੀ ਇੱਜ਼ਤ ਰੱਖੀ ਹੈ, ਲਾਜ ਰੱਖੀ ਹੈ। ਪਰ ਇਹ ਲੋਕ ਜੋ ਏਜੰਸੀਆਂ ਦਾ ਮੋਹਰਾ ਬਣ ਕੇ ਸਿੱਖ ਕੌਮ ਨੂੰ ਖਤਮ ਕਰਨਾ ਚਾਹੁੰਦੇ ਹੈ, ਸਿੱਖੀ ਨੂੰ ਖਤਮ ਕਰਨਾ ਚਾਹੁੰਦੇ ਹੈ, ਸਿੱਖ ਲੀਡਰਸ਼ਿਪ ਨੂੰ ਖਤਮ ਕਰਨਾ ਚਾਹੁੰਦੇ ਹੈ, ਇਹ ਬਾਜ ਆਉਣਾ ਚਾਹੀਦਾ ਹੈ। ਅਤੇ ਅਸੀਂ ਫੇਰ ਵਾਰ-ਵਾਰ ਜੋ ਇਹ ਸਾਜ਼ਿਸ਼ ਹੈ, ਏਜੰਸੀਆਂ ਦੀ ਸਾਜ਼ਿਸ਼ ਹੈ, ਸਿੱਖ ਲੀਡਰਸ਼ਿਪ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ, ਜਿੰਨੀ ਨਿੰਦਾ ਕੀਤੀ ਜਾਵੇ ਓਨੀ ਥੋੜ੍ਹਾ ਹੈ ਤੇ ਉੱਚ ਪੱਧਰੀ ਇਸ ਦੀ ਜਾਂਚ ਹੋਣੀ ਚਾਹੀਦੀ ਹੈ। ਪਰ ਫੇਰ ਗੁਰੂ ਦਾ ਸ਼ੁਕਰਾਨਾ ਕਰਦੇ ਹਾਂ ਕਿ ਤੁਸੀਂ ਆਪਣੇ ਸਿੱਖ ਦੀ ਆਪ ਲਾਜ ਪੱਤ ਰੱਖੀ ਹੈ, ਕਿਉਂਕਿ ਇਹ ਸਿੱਖ ਤੁਹਾਡੇ ਤਖਤ ਦੀ ਮਾਨ ਮਰਿਆਦਾ ਵਾਸਤੇ ਸਮਰਪਣ ਹੋ ਕੇ ਚੱਲਿਆ ਹੋਇਆ। ਵਾਹਿਗੁਰੂ ਦਾ ਕੱਲ੍ਹ ਵੀ ਤਿੰਨ ਘੰਟੇ ਵੇਖਿਆ ਸੇਵਾ, ਅੱਜ ਤੋਂ ਵੀ ਨਿਰੰਤਰ ਸੇਵਾ ਜਾਰੀ ਰਹੂਗੀ, ਇਹ ਸੇਵਾ ਬੰਦ ਨਹੀਂ ਹੋਊਗੀ। ਇਹ ਏਜੰਸੀਆਂ ਕਦੇ ਮਤ ਸੋਚਣ ਕਿ ਅਸੀਂ ਅਕਾਲ ਤਖਤ ਸਾਹਿਬ ਦੇ ਹੁਕਮ ਤੋਂ ਤੁਹਾਡੀਆਂ ਸਾਜ਼ਿਸ਼ਾਂ ਕਰਕੇ ਮੁਨਕਰ ਹੋ ਜਾਵਾਂਗੇ। ਨਹੀਂ, ਇਹ ਦਿੱਲੀ ਤਖਤ ਛੋਟਾ ਹੈ, ਛੋਟਾ ਰਹੂਗਾ, ਸਾਡਾ ਤਖਤ ਵੱਡਾ ਹੈ, ਵੱਡਾ ਰਹੂਗਾ। ਕੋਈ ਏਜੰਸੀ ਸਾਡੇ ਤਖਤ ਨੂੰ ਤੇ ਸਾਡੇ ਸਿੱਖਾਂ ਨੂੰ ਨਹੀਂ ਝੁਕਾ ਸਕਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।